ਮੇਰਾ ਨਾਮ ਤੇਜਿੰਦਰਪਾਲ ਸਿੰਘ ਹੈ ਤੇ ਮੇਰੇ ਬ੍ਰਦਰ ਜਿਹਦੀ ਡੈਥ ਆਈ ਉਹਦਾ ਨਾਮ ਹੈ ਚਰਨਜੀਤ ਸਿੰਘ ਚੰਦ ਲੇਫੂ ਵਾਲਾ ਕਰਕੇ ਭਾਈ ਦਾ ਤੇ ਸਾਰੇ ਮੈਂ ਆਪਣੇ ਘਰੋਂ ਸਾਰੇ ਕੰਮ ਤੇ ਗਿਆ ਉੱਥੇ ਮੈਨੂੰ ਪਤਾ ਆਇਆ ਕਿ ਉਹ ਇੱਕ ਮਰਡਰ ਹੋ ਗਿਆ ਉਹਦਾ ਤੇ ਉਹ ਇਸ ਗੱਲ ਕਿ ਅਸੀਂ ਜੋਂਨੇ ਆ ਕੇ ਕੋਲ ਪੁਲਿਸ ਨੂੰ ਤਬਦੀਸ਼ ਕਰੇ ਤੇ ਜਿੰਨੇ ਇਸ ਕੰਮ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜ ਕੇ ਪੂਰੀ ਸਜ਼ਾ ਦਿੱਤੀ ਜਾਵੇ ਜਦੋਂ ਇੱਥੇ ਐਸੇ ਹਾਲਾਤ ਕਿਹਦੇ ਸੀ ਉੱਤੇ ਹੁਣ ਉਹ ਅੰਦਰ ਹੀ ਸੀ ਜੀ 600 ਰੁਪਏ ਜੀ ਜੇ ਕਰ ਦਿੱਤੇ ਪੈਸੀ ਡੱਡ ਬੋੜੀ ਹਾਂਜੀ ਤੇ ਇਹ ਤੇ ਸ਼ਾਕ ਨੂੰ ਵੀ ਕੋਈ ਨਹੀਂ ਜੀ ਕੋਈ ਸ਼ਾਕ ਨਹੀਂ ਜੀ ਸਾਡਾ ਤਾਂ ਹੈ ਹੀ ਨਹੀਂ ਕਿਸੇ ਨਾਲ ਕੱਦਾਂ ਰਹਿੰਦਾ ਸੀ ਇਹ ਹਾਂਜੀ ਕਾਰੋਬਾਰ ਕੀ ਕਰਦੇ ਸੀ ਕਾਰੋਬਾਰ ਇਨਦਾ ਸੋਫਾ ਮਟੀਰੀਅਲ ਤੇ ਟ੍ਰਿਪੂ ਟਪੂ ਸਿੱਧਾ ਸਾਰਾ ਸਮਾਨ ਨਾਲ ਕੱਦਿਆਂ ਕੁਦਿਆਂ ਹਾਂ ਰੂਮ ਦਾ ਕੰਮ ਕਰਉ ਹਾਂਜੀ ਹਾਂ ਕੋਸੇ ਮੌਕੇ ਤੇ ਪਹੁੰਚੀ ਹੈ ਕੋਲ ਸਾਗੀ ਜੀ ਮੌਕੇ ਤੇ ਤਕਸੀਰ ਸਾਹਿਬ ਵੀ ਆ ਗਏ ਅੱਛੇ ਸਾਹਿਬ ਵੀ ਆਏ ਸਾਰੇ ਆਏ ਹੋਏ ਮੰਗੇ ਜੋਨੇ ਜੀ ਜੋ ਹੋਇਆ ਬਹੁਤ ਮਾਰਾ ਹੋਇਆ ਜਿਹਨੇ ਅਸੀਂ ਨੂੰ ਅੰਜਾਮ ਦਿੱਤਾ ਉਹਨੂੰ ਫੜ ਕੇ ਚੰਗੀ ਗਵੰਦੀ ਦੀ ਸਜ਼ਾ ਦਿੱਤੀ ਜਾਵੇ ਉਹਨਾਂ ਅੰਦਰ ਪੱਟਾ ਜਾਵੇ ਸਿਰ ਤੇ ਵੀ ਪਰ ਕੇਵਲਾ ਕੀਤਾ ਹੈ 2013 ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਮਾਰਾ ਵਾ ਕਿੱਡੇ ਹੌਸਲੇ ਵੱਧ ਚੁੱਕੇ ਨੇ ਲੋਕਾਂ ਦੇ ਇਹਨਾਂ ਨੂੰ ਗਰੀ ਨਹੀਂ ਕਿਸੇ ਚੀਜ਼ ਦਾ ਸਾਨੂੰ ਅੱਜ ਇਤਲਾ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਆਪਣਾ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੋਲਿਆ ਤੇ ਇੱਕ ਚਰਨਜੀਤ ਚਰਨਜੀਤ ਸਿੰਘ ਨਾਮ ਦੇ ਬੰਦੇ ਜਿਹੜੇ ਹੀ ਵਾਸ ਅਨਕੌਂਸ਼ੀਅਸ ਤੇ ਬਲੀਡਿੰਗ ਸੀਗੀ ਉਹਦੇ ਪਾਸ ਜਦੋਂ ਪੁਲਿਸ ਨੂੰ ਇਤਲਾ ਮਿਲੀ ਤੇ ਨਾਲ ਦੇ ਨਾਲ ਅਸੀਂ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਇੱਕ ਡੈਡ ਬਾਡੀ ਮਿਲੀ ਸਾਨੂੰ ਉਹਨਾਂ ਦਾ ਨਾਮ ਚਰਨਜੀਤ ਸਿੰਘ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹ ਸ਼ੱਕੀ ਜਾਪਤ ਨੇ ਤੇ ਅਗਲੀ ਤਫ਼ਤੀਸ਼ ਜਿਹੜੀ ਹੈ ਸਾਡੀ ਹੜਤਾਲ ਜਿਹੜੀ ਉਹ ਜਾਰੀ ਹੈ ਜੀ ਮੌਕੇ ਤੇ ਪਹੁੰਚ ਕੇ ਉਹ ਲੱਗਦਾ ਹੈ ਉਹਨਾਂ ਲੱਗਦਾ ਲਾਸ਼ ਮਿਲੀ ਹੈ ਲੱਗਦਾ ਕਿ ਕਤਲ ਹੀ ਆਪਰਾ ਹੈ ਇਹ ਚੀਜ਼ ਜਿਹੜੀ ਹੈ ਸਾਨੂੰ ਸਰਟੀਫਾਈ ਹੋ ਜੇਗੀ ਜੀ ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਜਾਏਗਾ ਸ਼ਲਾਖ ਤੋਂ ਬਾਅਦ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ ਜਿਹੜੇ ਹਜੇ ਹਾਲਾਤ ਨੇ ਉਹ ਜਿਹੜੇ ਸ਼ੱਕੀ ਜਾਪਦੇ ਨੇ ਤੇ ਅਸੀਂ ਆਪਣੀ ਪੜਤਾਲ جاری ਹੈ ਜੀ ਜੇਕਰ ਕੋਈ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਤੇ ਉਹਨੂੰ ਅਸੀਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਏਗੀ ਘਰ ਦੇ ਕੋਲ ਤਾਲੇ ਬੁਲੇ ਪਰ ਦਰਵਾਜ਼ਾ ਕੋ ਟੁੱਟਾ ਮਿਲਿਆ ਹੈ ਜੀ ਹਜੇ ਤੱਕ ਕੋਈ ਵੀ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਹੈ ਪਰੰਤੂ ਜਿਹੜੇ ਚਸ਼ਮਦੀਨ ਨੇ ਉਹਨਾਂ ਮੁਤਾਬਕ ਹਜੇ ਤੱਕ ਜਿਹੜਾ ਦਰਵਾਜ਼ ਵੇ ਖੁੱਲਾ ਸੀਗਾ ਤੇ ਜਦੋਂ ਪੁਲਿਸ ਨੇ ਅੰਦਰ ਜਾ ਕੇ ਦੇਖਿਆ ਤੇ ਕੋਈ ਫੂਲਸ ਐਂਟਰੀ ਸਾਨੂੰ ਨਹੀਂ ਮਿਲੀ ਆ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਕੋਈ ਵੀ ਚੋਰੀ ਜਾਂ ਏਦਾਂ ਦੀ ਕੋਈ ਫੂਲਸ ਐਂਟਰੀ ਨਹੀਂ ਆ ਪਰੰਤੂ ਫਿਰ ਵੀ ਜੋ ਵੀ ਹਾਲਾਤ ਹੋਣਗੇ ਤੁਹਾਡੇ ਨਾਲ ਸਾਂਝ ਕੀਤੇ ਜਾਣਗੇ ਜਿਹੜੀ ਇਹ ਪੜਤਾਲ ਸਾਡੀ ਜਾਰੀ ਹੈ ਚੁ ਕਿਤੇ ਨੇੜੇ-ਤੇੜੇ ਸੀਸੀਟੀਵੀ ਉਹ ਸਾਰੇ ਜੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜੀ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਅਨੁਸਾਰ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਆ ਉਥੇ ਕੈਮਰਾ ਚੈੱਕ ਕਰਨ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਐਵਿਡੈਂਸਸ ਆ ਉਹਨਾਂ ਨੂੰ ਦੇਖ